ਤੁਸੀਂ ਸੁਣ ਰਹੇ ਹੋ Mundri.com Harjeet Atwal ਦਾ ਭਾਗ 25। ਪੌਲ ਨੇ ਇੰਡੀਆ ਜਾ ਕੇ ਦੋ ਕੁ ਦਿਨ ਤਾਂ ਮੁੰਦਰੀ ਨੂੰ ਵਾਹਵਾ ਫੋਨ ਕੀਤੇ ਤੇ ਫਿਰ ਚੁੱਪ ਜਿਹਾ ਕਰ ਗਿਆ। ਮੁੰਦਰੀ ਕੁਝ ਸਮਝਦੀ ਸੀ ਕਿ ਉਸਦੇ ਮਾਂ-ਪਿਓ ਉਸ ਨੂੰ ਉਸਦੇ ਖ਼ਿਲਾਫ਼ ਸਿੱਖਤ ਦੇ ਰਹੇ ਹੋਣਗੇ। ਪੌਲ ਦੀ ਉਸਨੂੰ ਬਹੁਤੀ ਚਿੰਤਾ ਵੀ ਨਹੀਂ ਸੀ। ਇਹਨਾਂ ਦਿਨਾਂ ਵਿੱਚ ਤਾਂ ਉਹ ਟਿੱਕੇ ਦੇ ਪਿਆਰ ਵਿੱਚ ਖੀਵੀਂ ਜਿਹੀ ਹੋਈ ਪਈ ਸੀ। ਟਿੱਕਾ ਉਸਨੂੰ ਬਹੁਤਾ ਹੀ ਪਿਆਰ ਕਰਨ ਲੱਗਿਆ ਸੀ। ਉਸਦੀ ਬਹੁਤੀ ਹੀ ਮਿਹਰ ਕਰਦਾ, ਕੇਅਰ ਕਰਦਾ। ਕਟਰੀਨਾ ਨਾਲ ਕੀਤੀ ਟਿੱਕੇ ਦੀ ਗੱਲਬਾਤ ਤੋਂ ਉਹ ਬਹੁਤ ਖੁਸ਼ ਸੀ। ਹੁਣ ਕਟਰੀਨਾ ਦੇ ਕਈ ਫੋਨ ਆ ਚੁੱਕੇ ਸਨ। ਉਹਨਾਂ ਵੱਲੋਂ ਦਿੱਤੀ ਆਫ਼ਰ ਨੂੰ ਕੁਝ ਵਧਾਉਣ ਬਾਰੇ ਕਹਿ ਰਹੇ ਸੀ। ਉਸਨੇ ਦੁਕਾਨ ਦੀ ਕੀਮਤ 60,000 ਤੋਂ ਘਟਾ ਕੇ 45,000 ਕਰ ਦਿੱਤੀ ਸੀ। ਪਰ ਟਿੱਕਾ ਉਸਨੂੰ ਹਾਲੇ ਹੋਰ ਥੱਲੇ ਲਿਆਉਣਾ ਚਾਹੁੰਦਾ ਸੀ। ਇੱਕ ਦਿਨ ਟਿੱਕੇ ਦਾ ਮੁੰਦਰੀ ਨੂੰ ਫੋਨ ਆਇਆ। ਬੋਲਿਆ, "ਮੁੰਦਰੀਏ, ਅੱਜ ਦੀ ਰਾਤ ਆਪਾਂ ਇਕੱਠੇ ਗੁਜ਼ਾਰਨੀ ਆ, ਨਿਆਣੇ ਉਸ ਕੱਛਣ ਨੂੰ ਸੰਭਾਲ ਦੇ।" "ਟਿੱਕਾ ਜੀ, ਅੱਜ ਮੈਂ ਬਹੁਤ ਬਿਜ਼ੀ ਰਹੀ ਆਂ, ਥੱਕੀ ਪਈ ਆਂ।" "ਦੇਖ ਮਾਂ ਵੀ ਖੇਖਣ ਕਿੱਦਾਂ ਕਰਦੀ ਆ, ਵੇਲੇ ਸਿਰ ਪੁੱਜ ਜਾਵੀਂ।" ਆਖਦਿਆਂ ਟਿੱਕੇ ਨੇ ਫੋਨ ਰੱਖ ਦਿੱਤਾ। ਮੁੰਦਰੀ ਸੋਚਣ ਲੱਗੀ ਕਿ ਕੀ ਕਰੇ। ਟਿੱਕੇ ਵੱਲੋਂ ਇੰਨਾ ਹੱਕ ਜਤਾਉਣਾ ਉਸਨੂੰ ਚੰਗਾ ਵੀ ਲੱਗ ਰਿਹਾ ਸੀ। ਉਸਨੇ ਕਿਰਾਏਦਾਰ ਰਾਣੀ ਪਟੇਲ ਨੂੰ ਬੱਚੇ ਸੰਭਾਲ ਦਿੱਤੇ ਤੇ ਆਪ ਟਿੱਕੇ ਦੇ ਘਰ ਚਲੀ ਗਈ। ਉਹ ਟਿੱਕੇ ਨੂੰ ਕਹਿਣ ਲੱਗੀ, "ਟਿੱਕਾ ਜੀ, ਹੁਣ ਇੰਨਾ ਰੋਅਬ ਦਿਖਾ ਰਹੇ ਹੋ। ਜਦ ਮੈਂ ਕਿਹਾ ਸੀ ਕਿਸੇ ਕੰਢੇ ਲੱਗੋ, ਜਿੱਦਾਂ ਕਹੋਗੇ ਮੈਂ ਕਰ ਲਵਾਂਗੀ, ਤਾਂ ਤੁਸੀਂ ਮਿੱਟੀ ਹੋ ਗਏ ਸੀ।" ਟਿੱਕਾ ਉਸਨੂੰ ਆਪਣੀਆਂ ਬਾਹਾਂ ਵਿੱਚ ਘੁੱਟਦਾ ਆਪਣੇ ਹੱਥਾਂ ਦੀਆਂ ਲਕੀਰਾਂ ਵੱਲ ਦੇਖਦੇ ਬੋਲਿਆ, "ਘਰਵਾਲੀ ਦੀ ਲਕੀਰ ਮੇਰੇ ਹੱਥ ਵਿੱਚ ਹੈ ਨਹੀਂ।" ਇੰਡੀਆ ਗਏ ਪੌਲ ਨੇ ਆਪਣਾ ਉੱਥੇ ਰਹਿਣ ਦਾ ਸਮਾਂ ਹੋਰ ਵਧਾ ਲਿਆ। ਇਸ ਗੱਲ 'ਤੇ ਮੁੰਦਰੀ ਜ਼ਰਾ ਕੁ ਗੁੱਸੇ ਵਿੱਚ ਸੀ। ਕਟਰੀਨਾ ਨਾਲ ਦੁਕਾਨ ਦੀ ਗੱਲ ਚੱਲ ਰਹੀ ਸੀ, ਜਿਹੜੀ ਕਿ ਕਿਸੇ ਵੇਲੇ ਵੀ ਸਿਰੇ ਚੜ੍ਹ ਸਕਦੀ ਸੀ ਤੇ ਪੌਲ ਦੇ ਨਾਂ 'ਤੇ ਵੀ ਬੈਂਕ ਵਿੱਚ ਪੈਸੇ ਪਏ ਸਨ, ਜਿਨ੍ਹਾਂ ਦੀ ਉਸਨੂੰ ਜ਼ਰੂਰਤ ਪੈ ਸਕਦੀ ਸੀ। ਇਸ ਤੋਂ ਬਿਨਾਂ ਉਸਨੂੰ ਪੌਲ ਦੀ ਕੋਈ ਘਾਟ ਮਹਿਸੂਸ ਨਹੀਂ ਸੀ ਹੋ ਰਹੀ। ਇੱਕ ਦਿਨ ਮੁੰਦਰੀ ਨੂੰ ਜਾਪਿਆ ਕਿ ਜਿਵੇਂ ਫਿਰ ਤੋਂ ਉਮੀਦਵਾਰੀ 'ਤੇ ਹੋਵੇ। ਭਾਵੇਂ ਉਸ ਦੀਆਂ ਤਰੀਕਾਂ ਹਾਲੇ ਅਗਲੇ ਹਫ਼ਤੇ ਦੀਆਂ ਸਨ, ਪਰ ਉਸ ਦੇ ਅੰਦਰ ਅਜੀਬ ਜਿਹੀਆਂ ਭਾਵਨਾ ਆ ਰਹੀਆਂ ਸਨ। ਉਸ ਦਾ ਸਰੀਰ ਜਿਵੇਂ ਕੁਝ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਉਸ ਨੇ ਟਿੱਕੇ ਨੂੰ ਆਖਿਆ, "ਟਿੱਕਾ ਜੀ, ਲੱਗਦਾ ਨਿੱਕਾ ਟਿੱਕਾ ਆ ਰਿਹਾ।" "ਮਾਂ ਵੀ ਇਹ ਪਾਗਲ ਹੋ ਗਈ ਆਂ।" "ਨਹੀਂ, ਸੱਚ ਐ। ਇਹ ਵੀ ਪੱਕਾ ਕਿ ਇਹ 100% ਟਿੱਕਾ ਹੀ ਐ। ਮੈਂ ਤਾਂ ਨਾਂ ਵੀ ਸੋਚ ਲਏ ਆ। ਕੁੜੀ ਹੋਈ ਤਾਂ ਨਾਂ ਰੱਖਣਾ ਫੁਲਕਾਰੀ, ਜੇ ਮੁੰਡਾ ਹੋਇਆ ਤਾਂ ਮੈਂ ਕਿਹਾ ਕਰੂੰਗੀ ਲਾਟ ਸਾਹਬ, ਲਾਟ ਸਾਹਬ। ਆਹ ਜਿਹੜਾ ਦੁਕਾਨ ਦਾ ਪ੍ਰੋਜੈਕਟ ਵਿੱਢੀ ਬੈਠੀ ਆਂ, ਇਹਦਾ ਕੀ ਬਣੂ?" "ਇਹ ਹੁਣ ਤੁਸੀਂ ਜਾਣੋ।" ਮੁੰਦਰੀ ਹੱਸਦੀ ਜਾ ਰਹੀ ਸੀ, ਪਰ ਟਿੱਕਾ ਗੰਭੀਰ ਸੀ। ਉਸ ਨੇ ਕਿਹਾ, "ਤੇਰੇ ਲੱਲੂ ਪਰਾਸ਼ਰ ਨੂੰ ਪਤਾ ਲੱਗ ਗਿਆ ਤਾਂ?" "ਇਹ ਫਿਕਰ ਮੇਰਾ ਹੈ ਮੁੰਦਰੀਏ," ਮੁੰਦਰੀ ਨੇ ਬੇਫ਼ਿਕਰੀ ਵਿੱਚ ਆਖਿਆ। ਪੌਲ ਇੰਡੀਆ ਤੋਂ ਵਾਪਸ ਆ ਗਿਆ। ਪੌਲ ਦੇ ਆਉਣ ਤੋਂ ਬਾਅਦ ਜ਼ਿੰਦਗੀ ਮੁੜ ਆਪਣੇ ਚਾਲੇ ਤੁਰ ਪਈ। ਪੌਲ ਉਵੇਂ ਹੀ ਰਾਤਾਂ ਨੂੰ ਕੰਮ 'ਤੇ ਜਾਣ ਲੱਗਿਆ। ਮੁੰਦਰੀ ਆਪਣੀ ਬਿਊਟੀ ਪਾਰਲਰ ਸੰਭਾਲਣ ਲੱਗੀ। ਟਿੱਕਾ ਮੁੜ ਟੈਲੀਫੋਨਾਂ ਤੱਕ ਸੀਮਤ ਹੋ ਗਿਆ। ਦਿਨਾਂ ਦਾ ਫੇਰ-ਫੇਰ ਕਰਕੇ ਮੁੰਦਰੀ ਨੇ ਪੌਲ ਨੂੰ ਆਪਣੇ ਗਰਭਵਤੀ ਹੋਣ ਬਾਰੇ ਗੱਲ ਦੱਸ ਦਿੱਤੀ। ਇਹਨਾਂ ਦਿਨਾਂ ਵਿੱਚ ਹੀ ਕਟਰੀਨਾ ਦਾ ਫੋਨ ਆ ਗਿਆ। ਉਹ ਜਲਦੀ ਉਸ ਨੂੰ ਮਿਲਣ ਆਈ। ਮੁੰਦਰੀ ਤਾਂ ਆਸ ਛੱਡੀ ਬੈਠੀ ਸੀ। ਉਹ ਕਟਰੀਨਾ ਨੂੰ ਮਿਲਣ ਚਲੀ ਗਈ। ਫਿਰ ਸੌਦੇਬਾਜ਼ੀ ਹੋਣ ਲੱਗੀ। ਕਟਰੀਨਾ ਨੇ ਹੁਣ ਕੀਮਤ 40,000 ਪੌਂਡ ਕਹਿ ਦਿੱਤੀ ਸੀ, ਪਰ ਟਿੱਕਾ ਹਾਲੇ ਵੀ ਅੜਿਆ ਹੋਇਆ ਸੀ। ਅੰਤ ਕਟਰੀਨਾ ਨੇ ਆਖਿਆ, "All right, last price 35 grand, ਪਰ ਮੈਨੂੰ ਕੈਸ਼ ਚਾਹੀਦੇ ਆ ਤੇ ਜਲਦੀ।" "ਕੈਸ਼ ਤਾਂ ਦੇ ਦੇਵਾਂਗੇ, ਪਰ ਜਲਦੀ ਵਾਲੀ ਗੱਲ ਇਹ ਹੈ ਕਿ ਲੀਜ਼ ਸਾਨੂੰ ਆਪਣੇ ਨਾਂ ਕਰਾਉਣ ਨੂੰ ਵਕਤ ਤਾਂ ਲੱਗੇਗਾ ਹੀ। ਤੁਸੀਂ ਵਕੀਲ ਦੇ ਲਿਖ ਲਿਖਾ ਕਰਾ ਕੇ ਕੱਲ੍ਹ ਨੂੰ ਹੀ ਦੁਕਾਨ ਸੰਭਾਲ ਲਵੋ, ਬਾਕੀ ਕਾਰਵਾਈ ਚੱਲਦੀ ਰਹੇਗੀ। ਟਿੱਕਾ ਇਸ ਗੱਲ ਲਈ ਤਿਆਰ ਸੀ। ਕੁਝ ਦੂਰ ਦੀ ਸੋਚਦਿਆਂ ਉਸ ਨੇ ਪੁੱਛਿਆ, "ਕਟਰੀਨਾ, ਦੁਕਾਨ ਵੇਚ ਕੇ ਤੂੰ ਕੀ ਕਰਨਾ?" "ਮਿਸਟਰ ਸਿੰਘ, ਮੈਂ ਰੈਸਟ ਕਰਨੀ ਚਾਹੁੰਦੀ ਹਾਂ। ਹੁਣ ਇਸ ਬਿਜ਼ਨਸ ਵਿੱਚ ਪ੍ਰੈਸ਼ਰ ਬਹੁਤ ਵਧ ਗਿਆ ਤੇ ਵੇਚ ਕੇ ਮੈਂ ਕਿਤੇ ਜੌਬ ਲੱਭ ਲਵਾਂਗੀ ਤੇ ਦਬਾਅ ਰਹਿਤ ਜ਼ਿੰਦਗੀ ਜੀਵਾਂਗੀ।" "ਕਿਉਂ ਨਹੀਂ ਤੂੰ ਸਾਡੇ ਨਾਲ ਹੀ ਇੱਦਾਂ ਹੀ ਕੰਮ ਕਰੀ ਜਾਂਦੀ?" ਟਿੱਕੇ ਦੀ ਗੱਲ ਸੁਣ ਕੇ ਕਟਰੀਨਾ ਵੀ ਸੋਚਾਂ ਵਿੱਚ ਪੈ ਗਈ ਤੇ ਬੋਲੀ, "ਇਹਦੇ ਬਾਰੇ ਹਾਲੇ ਤੱਕ ਮੈਂ ਕੁਝ ਕਹਿ ਨਹੀਂ ਸਕਦੀ। ਮੈਂ ਸੋਚ ਕੇ ਦੱਸਾਂਗੀ।" ਦੁਕਾਨ ਦਾ ਸੌਦਾ ਤੈਅ ਹੋ ਗਿਆ। ਉਹਨਾਂ ਨੇ ਹੱਥ ਮਿਲਾਏ ਤੇ ਟਿੱਕੇ ਨੇ ਮੁੰਦਰੀ ਨੂੰ ਵਧਾਈਆਂ ਦਿੱਤੀਆਂ। ਉਹ ਆਪਸ ਵਿੱਚ ਆਪਣੀ ਕਾਰ ਵਿੱਚ ਬੈਠੇ ਤਾਂ ਮੁੰਦਰੀ ਨੇ ਕਿਹਾ, "ਟਿੱਕਾ ਜੀ, ਤੁਸੀਂ ਹੱਥ ਤਾਂ ਮਿਲਾ ਲਿਆ, ਇੰਨੀ ਜਲਦੀ ਘਰ ਨਹੀਂ ਵਿਕਣਾ। ਇੰਨਾ ਕੈਸ਼ ਕਿੱਥੋਂ ਆਏਗਾ? ਤੂੰ ਘਰ ਜਾ ਕੇ ਪੌਲ ਨੂੰ ਟੋਹ ਕਿ ਉਸ ਕੋਲ ਕਿੰਨੇ ਕੁ ਆ। ਤੂੰ ਆਪਣੇ ਵੀ ਦੇਖ ਤੇ ਮੈਨੂੰ ਦੱਸ ਕਿੰਨੇ ਬਣਦੇ ਆ। ਫਿਰ ਦੇਖਦੇ ਆਂ। ਮੈਂ ਆਪਣੇ ਬੈਂਕ ਨਾਲ ਗੱਲ ਕਰ ਲੈਨਾਂ, ਉਹ ਸ਼ਾਇਦ ਥੋੜ੍ਹੇ ਸਮੇਂ ਲਈ ਲੋਨ ਦੇ ਦੇਣ।" 6000 ਪਾਉਂਡ ਪੌਲ ਕੋਲ ਪਿਆ ਸੀ ਤੇ 9000 ਦੇ ਕਰੀਬ ਮੁੰਦਰੀ ਦੀਆਂ ਬੁੱਕਾਂ ਤੋਂ ਨਿਕਲ ਆਇਆ। ਬਾਕੀ ਦੇ 20,000 ਦਾ ਇੰਤਜ਼ਾਮ ਕਰਨ ਦਾ ਜ਼ਿੰਮਾ ਟਿੱਕੇ ਨੇ ਲੈ ਲਿਆ। ਪੈਸੇ ਤਾਂ ਟਿੱਕੇ ਕੋਲ ਪਏ ਹੀ ਸਨ, ਪਰ ਉਹ ਇਹ ਕਹਿ ਰਿਹਾ ਸੀ ਕਿ ਉਸਨੇ ਬੈਂਕ ਤੋਂ ਲੋਨ ਲੈਣਾ। ਮੁੰਦਰੀ ਨੇ ਉਸ ਨੂੰ ਕਿਹਾ, "ਟਿੱਕਾ ਜੀ, ਦੁਕਾਨ ਦੀ ਲੀਜ਼ ਵਿੱਚ ਤੁਹਾਡਾ ਨਾਂ ਜ਼ਰੂਰ ਹੋਵੇ। ਨਾਂ ਤੇਰਾ ਤੇ ਪੌਲ ਦਾ ਹੀ ਹੋਏਗਾ। ਪੌਲ ਨੂੰ ਰਹਿਣ ਦਿਓ, ਤੁਹਾਡਾ ਤੇ ਮੇਰਾ।" ਮੁੰਦਰੀ ਦੇ ਕਹਿਣ 'ਤੇ ਟਿੱਕਾ ਹੱਸਣ ਲੱਗਿਆ ਤੇ ਬੋਲਿਆ, "ਪਤਾ ਨਹੀਂ ਤੂੰ ਮਨ ਹੀ ਮਨ ਕਿਹੜੀ-ਕਿਹੜੀ ਸਕੀਮ ਬਣਾਉਂਦੀ ਰਹਿੰਦੀ ਏਂ।" ਤੁਸੀਂ ਸੁਣ ਰਹੇ ਸੀ Mundri.com ਦਾ ਭਾਗ 25, ਹਰਜੀਤ ਅਟਵਾਲ।